ਇਸ ਤੇ ਹੋਏ ਸੋ ਨਾਹੀ ਬੁਰਾ, ਉਰੇ ਕਹੋ ਕਿਨੈ ਕਛ ਕਰਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਾਵਨ ਪਵਿੱਤਰ ਬਾਣੀ ਦੀ ਪਾਵਨ ਤੁਕ ਦੇ ਅੰਦਰ ਫਰਮਾਨ ਕਰਦੇ ਹਨ, ਇਸ ਤੇ ਹੋਏ ਸੋ ਨਾਹੀ ਬੁਰਾ। ਇਸ ਤੇ ਭਾਵ ਕਿ ਉਸ ਪਰਮਾਤਮਾ ਕੋਲੋਂ ਜੋ ਕੁਝ ਵੀ ਪ੍ਰਭੂ ਵੱਲੋਂ ਹੁੰਦਾ ਹੈ ਜੀਵਾਂ ਲਈ, ਉਹ ਕਦੇ ਵੀ ਮਾੜਾ ਨਹੀਂ ਹੁੰਦਾ। ਇੱਕ ਆਪਾਂ ਆਮ ਕਰਕੇ ਪੁਰਾਣੇ ਟਾਈਮ ਤੋਂ ਗੱਲ ਸੁਣਦੇ ਹਾਂ ਕਿ ਜੋ ਕੁਝ ਵੀ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ। ਇਹ ਪੰਕਤੀ ਸੇਮ ਟੂ ਸੇਮ ਉਸੇ ਹੀ ਗੱਲ ਦੀ ਪ੍ਰੋੜਤਾ ਕਰਦੀ ਹੈ। ਇਸ ਤੇ ਹੋਏ ਸੋ ਨਾਹੀ ਬੁਰਾ, ਪਰਮਾਤਮਾ ਵੱਲੋਂ ਜੋ ਕੁਝ ਵੀ ਹੁੰਦਾ ਹੈ ਉਹ ਕਦੇ ਵੀ ਮਾੜਾ ਨਹੀਂ ਹੁੰਦਾ। ਅਤੇ ਅਗਲਾ ਬਚਨ ਹੈ, ਉਰੇ ਕਹੋ ਕਿਨੇ ਕਿਛ ਕਰਾ। ਕਹਿਣ ਲੱਗੇ ਉਸ ਪ੍ਰਭੂ ਤੋਂ ਬਿਨਾ ਦੱਸੋ ਹੋਰ ਕੌਣ ਹੈ ਜਿਸ ਨੇ ਕੁਝ ਕਰਕੇ ਵਿਖਾਇਆ ਹੈ? ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ ਜਿਸ ਨੇ ਆਪਣੇ ਜੀਵਾਂ ਦੇ ਲਈ ਇਹ ਰਚਨਾ ਰਚ ਕੇ ਉਹਨਾਂ ਦੇ ਵਾਸਤੇ ਇਹ ਸਾਰਾ ਕੁਝ ਕਰ ਰਿਹਾ। ਉਸ ਪਰਮਾਤਮਾ ਤੋਂ ਬਿਨਾ ਦੂਸਰਾ ਹੋਰ ਕੋਈ ਨਹੀਂ। ਅਗਲੇ ਬਚਨ ਵਿੱਚ ਸਤਿਗੁਰ ਪਾਤਸ਼ਾਹ ਜੀ, ਜਿਵੇਂ ਕਿ ਆਪਾਂ ਜਪਜੀ ਸਾਹਿਬ ਦਾ ਬਚਨ ਵੀ ਪੜ੍ਹਦੇ ਹਾਂ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਕੁਝ ਵੀ ਪ੍ਰਮਾਤਮਾ ਕਰਦਾ ਭਲਾ ਕਰਦਾ। ਇੱਕ ਬਚਨ ਆਪਾਂ ਪੜ੍ਹਦੇ ਹਾਂ, ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਕੁਝ ਵੀ ਪਰਮਾਤਮਾ ਵੱਲੋਂ ਵਰਤ ਰਿਹਾ, ਹੋ ਰਿਹਾ, ਮਨੁੱਖ ਦੇ ਜੀਵਨ ਵਿੱਚ ਘਟ ਰਿਹਾ, ਚੇਤੇ ਰੱਖਣਾ ਉਹ ਮਾੜਾ ਨਹੀਂ, ਉਹ ਕਿਸੇ ਨਾ ਕਿਸੇ ਪੱਖੋਂ ਪਰਮਾਤਮਾ ਸਾਡੇ ਭਲੇ ਲਈ ਕਰ ਰਿਹਾ। ਇਸ ਤੋਂ ਅਗਲਾ ਬਚਨ, ਆਪ ਭਲਾ ਕਰਤੂਤ ਅਤਿ ਨੀਕੀ, ਆਪੇ ਜਾਣੈ ਆਪਣੇ ਜੀ ਕੀ। ਸਤਿਗੁਰਾਂ ਦੇ ਪਾਵਨ ਬਚਨ ਹਨ, ਆਪ ਭਲਾ, ਉਹ ਪਰਮਾਤਮਾ ਆਪ ਵੀ ਚੰਗਾ ਹੈ, ਭਲਾ ਹੈ। ਅਗਲਾ ਬਚਨ ਹੈ ਕਰਤੂਤ। ਕਰਤੂਤ ਦਾ ਮਤਲਬ ਹੈ ਕੋਈ ਵੀ ਕਾਰਜ ਕਰਨਾ, ਕੰਮ ਕਰਨਾ। ਅਤ ਨੀਕੀ, ਨੀਕੀ ਦਾ ਮਤਲਬ ਹੈ ਚੰਗਾ, ਸੋਹਣਾ। ਸਤਿਗੁਰ ਜੀ ਫਰਮਾਨ ਕਰਦੇ ਹਨ ਕਿ ਉਹ ਪਰਮਾਤਮਾ ਆਪ ਵੀ ਭਲਾ ਹੈ, ਚੰਗਾ ਹੈ ਅਤੇ ਉਸ ਦੇ ਕੀਤੇ ਹੋਏ ਕਰਮ ਕੰਮ ਵੀ ਸੋਹਣੇ ਅਤੇ ਚੰਗੇ ਹਨ। ਆਪੇ ਜਾਣੈ ਆਪਣੇ ਜੀ ਕੀ, ਉਹ ਪਰਮਾਤਮਾ ਆਪਣੇ ਜੀਵਾਂ ਦੀਆਂ ਦਿਲਾਂ ਦੀਆਂ ਆਪ ਗੱਲਾਂ ਜਾਣਦਾ ਹੈ, ਆਪਣੇ ਜੀਵ ਦੀ ਮਨੋਬਿਰਤਾ ਮਨੋਦਸ਼ਾ ਨੂੰ ਆਪ ਸਮਝਦਾ ਤੇ ਉਹਨਾਂ ਦੀਆਂ ਲੋੜਾਂ ਪੂਰੀਆਂ ਵੀ ਕਰਦਾ ਹੈ। ਆਪ ਸਾਚ ਧਾਰੀ ਸਭ ਸਾਚ, ਓਤ ਪੋਤ ਆਪਣ ਸੰਗ ਰਾਚ। ਸਤਿਗੁਰ ਪਾਤਸ਼ਾਹ ਜੀਆਂ ਦੇ ਪਾਵਨ ਬਚਨ ਹਨ, ਆਪ ਸਾਚ। ਸਾਚ ਦਾ ਮਤਲਬ ਹੋਣ ਵਾਲਾ, ਸੱਚ, ਹੋਂਦ ਵਾਲਾ, ਜਿਸ ਦੀ ਹੋਂਦ ਹੈ, ਹਸਤੀ ਹੈ, ਜੋ ਅਵਿਨਾਸ਼ੀ ਹੈ, ਨਾਸ਼ ਤੋਂ ਰਹਿਤ ਹੈ। ਜਿਵੇਂ ਕਿ ਮੂਲ ਮੰਤਰ ਦੇ ਅੰਦਰ ਅਸੀਂ ਉਸ ਪਰਮਾਤਮਾ ਅਕਾਲ ਪੁਰਖ ਦੀ ਵਿਆਖਿਆ ਪਰਿਭਾਸ਼ਾ ਪੜ੍ਹਦੇ ਹਾਂ। ਆਪ ਸਾਚ, ਉਹ ਪਰਮਾਤਮਾ ਆਪ ਵੀ ਸੱਚ ਹੈ। ਧਾਰੀ ਸਭ ਸਾਚ, ਤੇ ਸਾਰੀ ਰਚਨਾ ਜੋ ਉਸਨੇ ਰਚੀ ਹੈ, ਇਹ ਵੀ ਸਾਰੀ ਉਸ ਦੇ ਆਸਰੇ ਉੱਪਰ ਹੈ। ਸਾਰੀ ਦੀ ਸਾਰੀ ਰਚਨਾ, ਜੋ ਕੁਝ ਵੀ ਸ੍ਰਿਸ਼ਟੀ 'ਚ ਦ੍ਰਿਸ਼ਟਮਾਨ ਦਿਖਾਈ ਦਿੰਦਾ ਹੈ ਤੇ ਜੋ ਕੁਝ ਵੀ ਅਦ੍ਰਿਸ਼ਟ ਹੈ, ਹਰ ਇੱਕ ਦੇ ਉੱਤੇ ਉਸ ਪਰਮਾਤਮਾ ਦਾ ਕੰਟਰੋਲ ਹੈ। ਓਤ ਪੋਤ ਆਪਣ ਸੰਗ ਰਾਚ। ਓਤ ਪੋਤ ਦਾ ਮਤਲਬ ਹੈ ਜਿਵੇਂ ਤਾਣੇ ਪੇਟੇ ਵਾਂਗੂ, ਜਿਵੇਂ ਇੱਕ ਮਿੱਕ ਹੋ ਜਾਣਾ। ਕਹਿਣ ਲੱਗੇ ਉਹ ਆਪ ਵੀ ਹੋਂਦ ਵਾਲਾ ਹੈ, ਭਰਮ ਨਹੀਂ, ਤਾਣੇ ਪੇਟੇ ਵਾਂਗ ਉਸਨੇ ਆਪਣੇ ਨਾਲ ਆਪਣੇ ਜੀਵਾਂ ਨੂੰ, ਇਸ ਜਿੰਦ ਨੂੰ ਮਿਲਾ ਰੱਖਿਆ। ਅਗਲੇ ਬਚਨ ਵਿੱਚ ਸਤਿਗੁਰਾਂ ਦੇ ਪਾਵਨ ਬਚਨ ਹਨ, ਤਾ ਕੀ ਗਤ ਮਿਤ ਕਹੀ ਨ ਜਾਏ, ਦੂਸਰ ਹੋਏ ਤਾਂ ਸੋਝੀ ਪਾਏ। ਕਹਿਣ ਲੱਗੇ ਕਿ ਉਹ ਪ੍ਰਭੂ ਕਿਹੋ ਜਿਹਾ ਹੈ, ਕਿੱਡਾ ਕੁ ਵੱਡਾ ਹੈ, ਉਸ ਦੀ ਗਤ, ਉਸ ਦੀ ਮਿੱਤ ਇਹ ਕੋਈ ਨਹੀਂ ਜੇ ਜਾਣ ਸਕਦਾ, ਉਸ ਨੂੰ ਕੋਈ ਬਿਆਨ ਵੀ ਨਹੀਂ ਕਰ ਸਕਦਾ। ਤਾ ਕੀ ਗਤ ਮਿੱਤ ਕਹੀ ਨਾ ਜਾਏ, ਉਸ ਪਰਮਾਤਮਾ ਦੀ ਅਪਾਰ ਸ਼ਕਤੀ ਨੂੰ ਮਿਣਨਾ, ਗਿਣਨਾ, ਨਾਪ ਤੋਲ ਕਰਨਾ, ਅੰਦਾਜ਼ਾ ਲਾਉਣਾ, ਚੇਤੇ ਰੱਖਣਾ, ਇਹ ਸਾਰਾ ਕੁਝ ਬਿਆਨ ਤੋਂ ਬਾਹਰ ਹੈ। ਜੇ ਕੋ ਆਖੈ ਬੋਲ ਵਿਗਾੜ, ਜਪਜੀ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ, ਜੇ ਕੋ ਆਖੈ ਬੋਲ ਵਿਗਾੜ। ਕਹਿਣ ਲੱਗੇ ਜੇ ਕੋਈ ਬੰਦਾ ਕਵੇ ਨਾ ਕਿ ਮੈਂ ਰੱਬ ਦੀ ਸ਼ਕਤੀ ਦਾ ਬਿਆਨ ਕਰਨ ਲੱਗਾ ਵਾਂ, ਸੁਣੋ, ਕਹਿਣ ਲੱਗੇ ਚੇਤੇ ਰੱਖਣਾ, ਉਹ ਇੱਕ ਸਿਰਫ ਆਪਣਾ ਬੋਲ ਵਿਗਾੜ ਹੀ ਕਰਨ ਲੱਗਾ, ਉਹ ਕੋਈ ਸੱਚਾਈ ਬਿਆਨ ਨਹੀਂ ਕਰ ਸਕੇਗਾ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਏ ਸਿਰ ਗਵਾਰਾ ਗਵਾਰ। ਕਹਿਣ ਲੱਗੇ ਉਹ ਤਾਂ ਮੂਰਖਾਂ ਤੋਂ ਵੀ ਸਿਰੇ ਦਾ ਮੂਰਖ ਹੈ, ਵੱਡਾ ਮੂਰਖ ਹੈ, ਜਿਹੜਾ ਮਨੁੱਖ ਇਹ ਕਹਿਣ ਦਾ ਯਤਨ ਕਰੇ ਕਿ ਮੈਂ ਰੱਬ ਦੀ ਤਾਕਤ ਨੂੰ ਗਿਣ ਮਿਣ ਕੇ ਦੱਸ ਸਕਦਾ। ਤਾ ਕੀ ਗਤ ਮਿਤ ਕਹੀ ਨਾ ਜਾਏ, ਉਸ ਪਰਮਾਤਮਾ ਦੀ ਤਾਕਤ, ਉਸ ਪਰਮਾਤਮਾ ਦੀ ਅਪਾਰ ਸ਼ਕਤੀ, ਕੁਦਰਤ ਦੀ ਸ਼ਕਤੀ, ਉਸ ਦਾ ਕੋਈ ਵੀ ਮਨੁੱਖ ਬਿਆਨ ਤੱਕ ਨਹੀਂ ਕਰ ਸਕਦਾ। ਦੂਸਰ ਹੋਏ ਤਾਂ ਸੋਝੀ ਪਾਏ, ਕੋਈ ਦੂਜਾ ਵੱਖਰਾ ਹੋਵੇ ਤਾਂ ਸਮਝ ਸਕੇ। ਭਾਵ ਜਿਹਦੇ ਵਰਗਾ, ਜਿਹਦੀ ਤਾਕਤ ਦਾ ਬਿਆਨ ਕਰਨਾ, ਉਹਦੇ ਜਿੱਡੇ ਹੋਣਾ ਪੈਣਾ, ਤੇ ਉਹਦੇ ਜਿੱਡਾ ਤਾਂ ਹੋਇਆ ਨਹੀਂ ਜਾ ਸਕਦਾ, ਉਹ ਤੇ ਇੱਕ ਹੈ।
ਉਹ ਤਾਂ ਕੇਵਲ ਤੇ ਕੇਵਲ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ ਦੇ ਮਹਾਂਵਾਕਾਂ ਅਨੁਸਾਰ ਉਹ ਪਰਮਾਤਮਾ ਤੇ ਇੱਕ ਹੈ, ਦੂਜਾ ਤੇ ਕੋਈ ਹੈ ਹੀ ਨਹੀਂ। ਤੇ ਜੇ ਕਹਿਣ ਲੱਗੇ ਉਸ ਦੀ ਤਾਕਤ ਦਾ ਕੋਈ ਅੰਦਾਜ਼ਾ ਲਾਉਣ ਦਾ ਯਤਨ ਵੀ ਕਰੇ ਤਾਂ ਉਹੀ ਲਾ ਸਕਦਾ ਹੈ ਜਿਹੜਾ ਉਹਦੇ ਜਿੰਨੀ ਸ਼ਕਤੀ ਦਾ ਮਾਲਕ ਹੋਵੇ। ਅਖੀਰਲੇ ਬਚਨ ਵਿੱਚ ਸਤਿਗੁਰ ਜੀ ਫਰਮਾਨ ਕਰਦੇ ਹਨ, ਤਿਸ ਕਾ ਕੀਆ ਸਭ ਪਰਵਾਨ, ਗੁਰ ਪ੍ਰਸਾਦ ਨਾਨਕ ਇਹੋ ਜਾਨ। ਉਸ ਪਰਮਾਤਮਾ ਦੇ ਅੱਗੇ ਫਿਰ ਆਪਾਂ ਕੀ ਅਰਦਾਸ ਕਰ ਸਕਦੇ ਹਾਂ? ਤਿਸ ਕਾ ਕੀਆ, ਜੋ ਕੁਝ ਵੀ ਪਰਮਾਤਮਾ ਕਰ ਰਿਹਾ ਸਭ ਪ੍ਰਵਾਨ, ਉਹਨੂੰ ਖਿੜੇ ਮੱਥੇ ਆਪਣੇ ਸਿਰ ਮੱਥੇ ਮੰਨਣਾ ਚਾਹੀਦਾ। ਉਸ ਨੂੰ ਕੋਈ ਟਾਲਾ ਮਟੋਲਾ ਨਹੀਂ, ਕੋਈ ਆਪਾਂ ਆਪਦੇ ਤੌਰ ਤੇ ਕਹੀਏ। ਚੇਤੇ ਰੱਖਣਾ, ਗੁਰੂ ਅੱਗੇ ਇੱਕੋ ਅਰਦਾਸ ਕਰੀਦੀ ਹੈ ਕਿ ਸਤਿਗੁਰ ਪਾਤਸ਼ਾਹ ਜੀ, ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਜੋ ਕੁਝ ਕਰ ਰਹੇ ਆ ਆਪਦੇ ਹੁਕਮ ਵਿੱਚ ਕਰ ਰਹੇ ਆ, ਬਸ ਇੱਕ ਕਿਰਪਾ ਕਰੀਂ ਕਿ ਆਪਣੇ ਬੱਚੇ ਨੂੰ, ਆਪਣੇ ਸੇਵਕ ਨੂੰ ਆਪਣੇ ਹੁਕਮ ਵਿੱਚ ਰਹਿਣ ਦੀ ਤੌਫੀਕ ਬਖਸ਼ੀਂ, ਆਪਣੀ ਆਗਿਆ ਵਿੱਚ ਚੱਲਣ ਦੀ, ਆਪਣੀ ਰਜ਼ਾ ਅਤੇ ਭਾਣੇ ਵਿੱਚ ਚੱਲਣ ਦੀ ਤਾਕਤ ਬਖਸ਼ੀਂ। ਇਹੋ ਅਰਦਾਸ ਕਰ ਸਕਦੇ ਹਾਂ। ਇਸ ਤੋਂ ਅਗਲੀ ਅਰਦਾਸ ਚੇਤੇ ਰੱਖਣਾ ਕੇਵਲ ਤੇ ਕੇਵਲ ਦੁੱਖਾਂ ਦਾ ਘਰ ਹੈ। ਦੁਨਿਆਵੀ ਚੀਜ਼ਾਂ ਮੰਗਦੇ ਹਾਂ, ਪਦਾਰਥ ਮੰਗਦੇ ਹਾਂ, ਉਹ ਕਦੇ ਨਾ ਕਦੇ ਮਨੁੱਖ ਨੂੰ ਜ਼ਰੂਰ ਦੁੱਖ ਦੇ ਕੇ ਜਾਂਦੇ ਨੇ। ਸਤਿਗੁਰ ਜੀ ਫਰਮਾਨ ਕਰਦੇ ਹਨ, ਤਿਸ ਕਾ ਕੀਆ ਸਭ ਪਰਵਾਨ, ਜੋ ਕੁਝ ਪਰਮਾਤਮਾ ਕਰਦਾ ਉਸ ਨੂੰ ਪ੍ਰਵਾਨ ਕਰਨਾ ਚਾਹੀਦਾ, ਮੰਨਣਾ ਚਾਹੀਦਾ ਤੇ ਮੰਨਣਾ ਪੈਂਦਾ ਵੀ ਹੈ, ਕਿਉਂਕਿ ਉਹ ਡਾਢਾ ਹੈ, ਉਹ ਮਨਾ ਲੈਂਦਾ, ਉਸ ਦੇ ਹੁਕਮ ਨੂੰ ਟਾਲਿਆ ਨਹੀਂ ਜਾ ਸਕਦਾ। ਤੇ ਅਖੀਰਲਾ ਬਚਨ ਹੈ, ਗੁਰ ਪ੍ਰਸਾਦ ਨਾਨਕ ਇਹੋ ਜਾਨ। ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਇਹ ਸਾਰੀ ਸੋਝੀ, ਇਹ ਸਾਰਾ ਗਿਆਨ ਕਦੋਂ ਮਨੁੱਖ ਨੂੰ ਮਿਲਦਾ ਹੈ? ਜਦੋਂ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਹੋ ਜਾਏ। ਗੁਰੂ ਦੇ ਲੜ ਲੱਗਾਂਗੇ ਤੇ ਗੁਰੂ ਦੀ ਕਿਰਪਾ ਹੋਏਗੀ। ਇਸ ਕਰਕੇ ਗੁਰੂ ਦੇ ਲੜ ਲੱਗਣਾ ਬਹੁਤ ਜ਼ਰੂਰੀ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਨਾਨਕ ਇਹੋ ਜਾਨ, ਇਹ ਕਿਰਪਾ ਦੇ ਨਾਲ ਇਹ ਗੱਲ ਦੀ ਸਮਝ ਆਉਂਦੀ ਹੈ, ਇਹ ਜਾਣਕਾਰੀ ਮਿਲਦੀ ਹੈ। ਮਨੁੱਖ ਇਹ ਜਾਣ ਜਾਂਦਾ ਹੈ ਕਿ ਮੈਂ ਉਸ ਪਰਮਾਤਮਾ ਨੂੰ ਕਿਸ ਤਰੀਕੇ ਦੇ ਨਾਲ ਆਰਾਧਨਾ ਤੇ ਕਿਸ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਸਫਲ ਬਣਾਉਣਾ।